ਪ੍ਰਗਟਿਆ ਸੰਸਾਰ ਮੈਂ ਪੂਰਨ ਪੁਰਖ ਅਕਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖ ਨਾਦ ਘੜਿਆਲ। ਏਸ ਮਹਾਨ ਖੁਸ਼ੀ ਹੋਈ ਪਰੀਆਂ ਰਲ ਮਿਲ ਮੰਗਲ ਗਾਏ। ਸ਼ੇਸ਼ ਗਣੇਸ਼ ਮਹੇਸ਼ਾਂ ਦੇ ਮਨ ਲੱਖ ਲੱਖ ਚਾਅ ਭਰ ਆਏ। ਅੰਮ੍ਰਿਤ ਬੂੰਦਾਂ ਵਰਸੀਆਂ ਜੀਵ ਪਏ ਖੁਸ਼ਹਾਲ। ਪ੍ਰਗਟ ਆ ਸੰਸਾਰ ਮੈਂ ਪੂਰਨ ਪੁਰਖ ਅਕਾਲ। ਅਮਰਪੁਰੀ ਦਾ ਨੂਰੀ ਚੰਦਾ ਆਇਆ ਮਿਲਣ ਚਕੋਰਾਂ। ਦੇਖ ਹਰੀ ਦੀ ਮੂਰਤ ਤਰ ਗਏ ਮੁਰਦੇ ਵੀ ਵਿੱਚ ਗੋਰਾਂ। ਤੱਕ ਤੱਕ ਹਰ ਕੇ ਹਰ ਹਰ ਕੋ ਪੰਛੀ ਪਾਖਣ ਤੂੰ ਹੀ ਤੂੰ ਕਿਰਪਾਲ। ਵਿਦਿਆਹੀਨ ਪੁਰੀ ਚੋਂ ਆਇਆ ਵਿਦਿਆ ਦੇ ਚੰਦ ਲਾਉਣ। ਤੀਨ ਪਵਨ ਦੁਨੀਆ ਦਾ ਰਾਜਾ ਰਾਮ ਰਮੈਣ ਰਚਾਉਣ। ਸੁਰ ਨਰ ਮੁਨਿ ਦੇਵਤਿਆਂ ਨੱਚ ਪਾਏ ਖੂਬ ਧਮਾਲ। ਸੂਰਜ ਨੇ ਜਦ ਚਮਕ ਦਿਖਾਈ ਮਿਟਿਆ ਅੰਧਕਾਰਾ। ਰੋਕ ਦਿੱਤੇ ਕਲੀਆਂ ਤੋਂ ਡਿੱਗਣੇ ਪਾਪਾਂ ਦੇ ਅੰਗਿਆਰਾ। ਮੁਖ ਪਰ ਨੂਰ ਇਲਾਹੀ ਚਮਕੇ ਮੇਰੇ ਜੇ ਮਿਸਾਲ। ਪ੍ਰਗਟਿਆ ਸੰਸਾਰ ਮੈਂ ਪੂਰਨ ਪੁਰਖ ਅਕਾਲ।